ਤੇ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਸੀ ਹੋਣ ਦਿੰਦੇ ਤੁਹਾਡੀ ਲਾਚਾਰੀ ਦੀ, ਤੁਹਾਡੀ ਗਰੀਬੀ ਦੀ। ਉਹ ਤੁਹਾਡੀ ਮਦਦ ਵੀ ਕਰ ਲੈਂਦੇ ਸੀ, ਪਰ ਫਿਰ ਫਸਲ ਆਉਣ ਤੇ, ਸਮਾਂ ਆਉਣ ਤੇ ਉਹ ਆਪਣਾ, ਤੁਸੀਂ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਵੀ ਦੱਸਦੇ ਜੇ। ਮੈਂ ਸੁਣਿਆ ਕਿ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਕਤੀਆਂ ਵਾ, ਤੇ ਆਓ ਨਦੀ ਤੇ ਚੱਲਦੇ ਆਂ, ਅਸੀਂ ਦੇਖਦੇ ਆਂ ਕਿ ਤੁਹਾਡੀ ਸ਼ਕਤੀ ਜ਼ਿਆਦਾ ਕਿ ਮੇਰੀ ਸ਼ਕਤੀ ਜ਼ਿਆਦਾ। ਤੂੰ ਜ਼ਿੰਦਗੀ ਦੇ 18 ਸਾਲ ਕੀਮਤੀ ਇੱਕ ਉਸ ਕਲਾ ਨੂੰ ਸਿੱਖਣ ਵਾਸਤੇ ਲਾ ਤੇ ਜਿਹੜੀ ਦੋ ਪੈਸੇ ਦੇ ਵਿੱਚ ਇੱਧਰੋਂ ਉੱਧਰ ਚਲੀ ਜਾਂਦੀ। ਤੁਸੀਂ ਉਹਦੇ ਲਈ ਇੰਨੇ ਅਡੰਬਰ ਤੇ ਉਤਰ ਆਉਂਦੇ ਜੇ, ਇੱਕ ਲੱਤ ਤੇ ਖਲੋ ਜਾਂਦੇ ਜੇ, ਧੂਣੀਆਂ ਤਾ ਕੇ ਬਹਿ ਜਾਂਦੇ ਜੇ, ਬੜੇ ਬੜੇ ਵਾਲ ਵਧਾ ਲੈਂਦੇ ਜੇ, ਜਟਾਵਾਂ ਰੱਖ ਲੈਂਦੇ ਜੇ, ਨੰਗੇ ਪੈਰੀਂ ਸਫ਼ਰ ਕਰਦੇ ਰਹਿੰਦੇ ਜੇ, ਕੋਲਿਆਂ ਤੇ ਤੁਰਦੇ ਜੇ। ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਦੋਸਤੋ, ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ। ਖੁਸ਼ ਰਹੋ, ਆਬਾਦ ਰਹੋ, ਇਹੀ ਕਾਮਨਾ ਕਰਦਾ। ਸਵੇਰ ਦਾ ਸਮਾਂ ਵਾ ਤੇ ਅੱਜ ਮੈਂ ਘਰੇ ਹੀ ਆਂ। दूध पिलाए हाथ जो, डसे उसे भी साँप। दूध पिलाए हाथ जो, डसे उसे भी साँप, दुष्ट ना त्यागे दुष्टता, कुछ भी कर लें आप। ਦੋਸਤੋ, ਜਿਨ੍ਹਾਂ ਦਾ ਸੁਭਾਅ ਬਣਿਆ ਹੁੰਦਾ ਔਰ ਜਿਨ੍ਹਾਂ ਨੇ ਸੋਚਿਆ ਹੁੰਦਾ ਕਿ ਤੁਹਾਡੇ ਨਾਲ ਹਮੇਸ਼ਾ ਤਕਰਾਰ ਹੀ ਰੱਖਣਾ, ਉਹਨਾਂ ਲਈ ਤੁਸੀਂ ਕੁਝ ਵੀ ਕਰ ਲਓ, ਕੁਝ ਵੀ ਬਣ ਲਓ, ਉਹ ਆਪਣੇ ਅੰਦਰੋਂ ਦਵੇਸ਼ ਨਹੀਂ ਗਵਾਉਂਦੇ, ਆਪਣੇ ਅੰਦਰੋਂ ਈਰਖਾ ਨਹੀਂ ਗਵਾਉਂਦੇ, ਆਪਣੇ ਅੰਦਰੋਂ ਮਾੜੀ ਭਾਵਨਾ ਨੂੰ ਜਿਹੜਾ ਉਹ ਕਦੀ ਵੀ ਨਹੀਂ ਗਵਾਉਂਦੇ। ਬਹੁਤ ਸਾਰੀਆਂ ਸਾਡੀਆਂ ਉਲਝਣਾਂ ਜਿਨ੍ਹਾਂ 'ਚ ਅਸੀਂ ਉਲਝੇ ਰਹਿੰਦੇ ਹਾਂ, ਇਹਨਾਂ ਦੇ ਵਿੱਚੋਂ ਹੀ ਸਾਨੂੰ ਕੁਝ ਪਾਉਣ ਦੀ ਲਾਲਸਾ ਜਿਹੜੀ ਹੁੰਦੀ ਆ, ਸਾਡੇ ਸਿਰ ਤੇ ਬੜੀ ਬੁਰੀ ਤਰ੍ਹਾਂ ਹਾਵੀ ਹੋ ਜਾਂਦੀ ਹੈ। ਤੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਆ ਕਿ ਗੁਰੂ ਦੇ ਬਿਨਾਂ ਗਤ ਨਹੀਂ ਹੁੰਦੀ ਤੇ ਸ਼ਾਹ ਦੇ ਬਿਨਾਂ ਪੱਤ ਨਹੀਂ ਹੁੰਦੀ, ਕਿਉਂਕਿ ਸ਼ਾਹ ਹੁੰਦੇ ਆ ਜਿਹੜੇ ਤੁਹਾਡੀ ਇੱਜ਼ਤ ਦੇ ਭਾਈਵਾਲ ਹੁੰਦੇ ਆ। ਪੁਰਾਣੇ ਲੋਕ ਜਿਹੜੇ ਸੀ, ਸ਼ਾਹ ਸੀ, ਉਹ ਤੁਹਾਡੀ ਪਰਦਾ ਬੜਾ ਰੱਖਦੇ ਸੀ ਤੇ ਕਿਸੇ ਨੂੰ ਕੰਨੋਂ ਕੰਨ ਖਬਰ ਵੀ ਨਹੀਂ ਸੀ ਹੋਣ ਦਿੰਦੇ ਤੁਹਾਡੀ ਲਾਚਾਰੀ ਦੀ, ਤੁਹਾਡੀ ਗਰੀਬੀ ਦੀ। ਉਹ ਤੁਹਾਡੀ ਮਦਦ ਵੀ ਕਰ ਲੈਂਦੇ ਸੀ, ਪਰ ਫਿਰ ਫਸਲ ਆਉਣ ਤੇ, ਸਮਾਂ ਆਉਣ ਤੇ ਉਹ ਆਪਣਾ ਜੋ ਉਹਨਾਂ ਦਾ ਵਿਹਾਰ ਸੀ, ਉਹ ਲੈ ਲੈਂਦੇ ਸੀ। ਹੁਣ ਵਾਂਗੂ ਭੰਡਦੇ ਨਹੀਂ ਸੀ। ਤੇ ਪਿਛਲੇ ਦਿਨੀਂ ਮੈਂ ਇੱਕ ਖਬਰ ਸੁਣੀ ਔਰ ਸੁਣ ਕੇ ਰੌਂਗਟੇ ਖੜ੍ਹੇ ਹੋ ਗਏ ਕਿ 1000 ਰੁਪਈਏ ਪਿੱਛੇ ਇੱਕ ਔਰਤ ਨੂੰ ਕਿਸੇ ਫਾਈਨੈਂਸ ਗਰੁੱਪ ਨੇ ਇੰਨਾ ਜਲੀਲ ਕੀਤਾ ਕਿ ਔਰਤ ਨੇ ਨਹਿਰ 'ਚ ਛਾਲ ਮਾਰ ਦਿੱਤੀ। ਚਲੋ ਖੈਰ ਦੋਸਤੋ, ਜਿਹੜੀ ਮੈਂ ਗੱਲ ਕਰਨ ਲੱਗਾ ਸਾਂ ਉਹ ਇਹ ਸੀ ਕਿ ਕਈ ਵਾਰ ਅਸੀਂ ਆਪਣੀ ਊਰਜਾ, ਆਪਣੀ ਸ਼ਕਤੀ ਉਸ ਕੰਮ ਤੇ ਲਾ ਦਿੰਦੇ ਹਾਂ ਜਿੱਥੇ ਸਾਨੂੰ ਲਾਉਣ ਦੀ ਲੋੜ ਹੀ ਨਹੀਂ ਸੀ। ਭਾਰਤ ਦੀਆਂ ਬਹੁਤ ਸਾਰੀਆਂ ਗਥਾਵਾਂ, ਕਥਾਵਾਂ, ਕਹਾਣੀਆਂ ਦੇ ਵਿੱਚ ਬੜੀਆਂ ਸਿੱਖਿਆਦਾਈ ਗੱਲਾਂ ਮਿਲਦੀਆਂ। ਦੱਖਣ ਭਾਰਤ ਦੇ ਸੰਤ ਹੋਏ ਰਾਮਾ ਕ੍ਰਿਸ਼ਨਨ ਜੀ, ਤੇ ਲੋਕਾਂ ਦੇ ਵਿੱਚ ਉਹਨਾਂ ਦੀ ਬੜੀ ਪ੍ਰਸਿੱਧੀ ਸੀ ਔਰ ਉਹ ਬਹੁਤ ਵਧੀਆ ਸਮਾਜ ਦੇ ਸਿਰਜਕ ਸੀ ਤੇ ਐਜੂਕੇਸ਼ਨ ਨੂੰ ਬੜਾ ਮਹੱਤਵ ਦਿੰਦੇ ਸੀ। ਉਹਨਾਂ ਕੋਲ ਇੱਕ ਆਦਮੀ ਆਇਆ ਤੇ ਉਹ ਕਹਿੰਦਾ, "ਰਾਮਾ ਕ੍ਰਿਸ਼ਨਨ ਜੀ, ਤੁਹਾਡੀ ਬੜੀ ਪ੍ਰਸਿੱਧੀ ਹੈ ਇੱਥੇ, ਲੋਕ ਤੁਹਾਨੂੰ ਬੜਾ ਮੰਨਦੇ, ਹਰ ਗੱਲ ਤੁਹਾਡੇ ਤੋਂ ਪੁੱਛਦੇ ਆ। ਤੁਸੀਂ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਵੀ ਦੱਸਦੇ ਜੇ। ਮੈਂ ਸੁਣਿਆ ਕਿ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਕਤੀਆਂ ਵਾ, ਤੇ ਆਓ ਨਦੀ ਤੇ ਚੱਲਦੇ ਆ, ਅਸੀਂ ਦੇਖਦੇ ਹਾਂ ਕਿ ਤੁਹਾਡੀ ਸ਼ਕਤੀ ਜ਼ਿਆਦਾ ਕਿ ਮੇਰੇ ਸ਼ਕਤੀ ਜ਼ਿਆਦਾ।" ਰਾਮਾ ਕ੍ਰਿਸ਼ਨ ਜੀ ਕਹਿੰਦੇ ਵੀ ਨਦੀ ਤੇ ਜਾ ਕੇ ਕੀ ਕਰਾਂਗੇ? ਤੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਪਾਣੀ ਤੇ ਤੁਰ ਕੇ ਦਿਖਾਊਂਗਾ, ਨਹੀਂ ਤੇ ਤੁਸੀਂ ਮੈਨੂੰ ਪਾਣੀ ਤੇ ਤੁਰ ਕੇ ਦਿਖਾਓ। ਤੇ ਰਾਮਾ ਕ੍ਰਿਸ਼ਨ ਜੀ ਹੱਸਣ ਲੱਗ ਪਏ। ਉਹ ਕਹਿੰਦੇ, "ਪਿਆਰੇ ਮਿੱਤਰ, ਜੇ ਮੈਂ ਪਾਣੀ ਤੇ ਤੁਰਨ, ਕੁਦਰਤ ਮੈਨੂੰ ਚਾਹੁੰਦੀ ਵੀ ਪਾਣੀ ਤੇ ਤੋਰਨਾ ਤੈਨੂੰ, ਤੇ ਫਿਰ ਮੇਰਾ ਸਰੀਰ ਜਿਹੜਾ ਸੀ ਉਹ ਬਕਟ ਦੀ ਸ਼ੇਪ ਦਾ ਹੁੰਦਾ। ਅੱਜ ਜੋ ਮੈਨੂੰ ਸਰੀਰ ਮਿਲਿਆ, ਮੈਨੂੰ ਕਿਸੇ ਹੋਰ ਕੰਮ ਵਾਸਤੇ ਮਿਲਿਆ। ਇਹ ਉਹਨਾਂ ਕੰਮਾਂ ਦੀ ਖਿਲਾਫ ਵਰਜ਼ੀ ਵਾਸਤੇ ਨਹੀਂ ਮਿਲਿਆ। ਜੇ ਕੁਦਰਤ ਨੇ ਮੈਨੂੰ ਪਾਣੀ ਤੇ ਤੋਰਨਾ ਹੁੰਦਾ ਤੇ ਫਿਰ ਮੈਨੂੰ ਕਿਸੇ ਹੋਰ ਤਰੀਕੇ ਦਾ ਜਾਨਵਰ ਬਣਾਉਂਦੀ। ਮੈਂ ਇਨਸਾਨ ਆ ਤੇ ਮੈਂ ਇਨਸਾਨਾਂ ਵਾਲੇ ਹੀ ਕੰਮ ਕਰਨੇ ਆ।" ਉਹ ਕਹਿੰਦਾ, "ਨਹੀਂ ਰਾਮਾਨੰਦ ਜੀ, ਰਾਮਾ ਕ੍ਰਿਸ਼ਨ ਜੀ, ਤੁਰੋ।" ਉਹ ਕਹਿੰਦੇ, "ਨਹੀਂ, ਮੈਂ ਨਹੀਂ ਤੁਰਦਾ ਪਾਣੀ ਦੇ ਉੱਤੇ।" ਤੇ ਉਹ ਕਹਿੰਦਾ, "ਮੈਂ 18 ਸਾਲ ਇਸ ਕਲਾ ਨੂੰ ਸਿੱਖਣ ਵਾਸਤੇ ਲਾਏ, ਪਾਣੀ ਤੇ ਤੁਰਨ ਵਾਸਤੇ।
ਤੇ ਮੈਂ ਇੱਧਰੋਂ ਤੁਰਾਂ ਤੇ ਮੈਂ ਦੂਜੇ ਬੰਨੇ ਜਾ ਸਕਦਾ। ਰਾਮਾ ਕ੍ਰਿਸ਼ਨ ਜੀ ਫੇਰ ਹੱਸੇ। ਉਹ ਕਹਿੰਦੇ, ਹੁਣ ਕਾਹਤੋਂ ਹੱਸੇ ਜੇ? ਉਹ ਕਹਿੰਦੇ, ਇੱਥੇ ਮਲਾਹ ਆ ਨਾ ਜਿਹੜਾ, ਜਿਹਨੇ ਬੇੜੀ ਰੱਖੀ ਆ, ਮੈਂ ਸਿਰਫ ਉਹਨੂੰ ਦੋ ਪੈਸੇ ਦਿੰਦਾ ਤੇ ਉਹ ਪਰਲੇ ਪਾਰ ਚੱਲ ਜਾਂਦਾ, ਤੇ ਉੱਧਰੋਂ ਦੋ ਪੈਸੇ ਦਿੰਦਾ ਤੇ ਇਸ ਪਾਸੇ ਆ ਜਾਂਦਾ। ਤੂੰ ਜ਼ਿੰਦਗੀ ਦੇ 18 ਸਾਲ ਕੀਮਤੀ ਇੱਕ ਉਸ ਕਲਾ ਨੂੰ ਸਿੱਖਣ ਵਾਸਤੇ ਲਾ ਤੇ ਜਿਹੜੀ ਦੋ ਪੈਸੇ ਦੇ ਵਿੱਚ ਇੱਧਰੋਂ ਉੱਧਰ ਚਲੀ ਜਾਂਦੀ। ਤੇ ਹੁਣ ਮੈਂ ਤੈਨੂੰ ਦੱਸਦਾ ਵੀ ਸਾਡਾ ਸਮਾਜ ਕੀ ਕਰਦਾ। ਜਿਸ ਪਰਮਾਤਮਾ ਨੂੰ ਬੜੇ ਸਹਿਜ ਭਾਵ ਨਾਲ, ਭੋਲੇ ਭਾਵ ਨਾਲ ਪਾਇਆ ਜਾ ਸਕਦਾ, ਜਿਸ ਪਰਮਾਤਮਾ ਨੂੰ ਹਿਰਦੇ ਦੀਆਂ ਅੱਖਾਂ ਨਾਲ ਵੇਖਿਆ ਜਾ ਸਕਦਾ, ਜਿਸ ਪਰਮਾਤਮਾ ਨੂੰ ਫੁੱਲਾਂ 'ਚੋਂ ਮਹਿਸੂਸ ਕੀਤਾ ਜਾ ਸਕਦਾ, ਜਿਸ ਪਰਮਾਤਮਾ ਨੂੰ ਬੱਚੇ ਦੀ ਮੁਸਕਾਨ 'ਚੋਂ ਦੇਖਿਆ ਜਾ ਸਕਦਾ, ਜਿਸ ਪਰਮਾਤਮਾ ਨੂੰ ਪੰਛੀ ਦੀ ਬੋਲਾਂ 'ਚੋਂ ਦੇਖਿਆ ਜਾ ਸਕਦਾ, ਸੁਣਿਆ ਜਾ ਸਕਦਾ, ਮਹਿਸੂਸ ਕੀਤਾ ਜਾ ਸਕਦਾ, ਤੁਸੀਂ ਉਹਦੇ ਲਈ ਇੰਨੇ ਅਡੰਬਰ ਤੇ ਉਤਰ ਆਉਂਦੇ ਜੇ, ਇੱਕ ਲੱਤ ਤੇ ਖਲੋ ਜਾਂਦੇ ਜੇ, ਧੂਣੀਆਂ ਤਾ ਕੇ ਬਹਿ ਜਾਂਦੇ ਜੇ, ਬੜੇ ਬੜੇ ਵਾਲ ਵਧਾ ਲੈਂਦੇ ਜੇ, ਜਟਾਵਾਂ ਰੱਖ ਲੈਂਦੇ ਜੇ, ਨੰਗੇ ਪੈਰੀਂ ਸਫ਼ਰ ਕਰਦੇ ਰਹਿੰਦੇ ਜੇ, ਕੋਲਿਆਂ ਤੇ ਤੁਰਦੇ ਜੇ। ਕੀ ਕੀ ਆ ਜੋ ਤੁਸੀਂ ਨਹੀਂ ਕਰਦੇ? ਬਰਫਾਂ 'ਚ ਬੈਠੇ ਰਹਿੰਦੇ ਜੇ, ਪਹਾੜੀਆਂ 'ਚ ਬੈਠੇ ਰਹਿੰਦੇ ਜੇ। ਉਹਨੂੰ ਕਿਉਂ ਇੰਨਾ ਮੁਸ਼ਕਲ ਬਣਾ ਤਾ ਤੁਸੀਂ, ਜਿਸ ਚੀਜ਼ ਨੂੰ ਇੰਨੇ ਸਹਿਜ ਭਾਵ ਨਾਲ ਪਾਇਆ ਜਾ ਸਕਦਾ? ਜਦੋਂ ਰਾਮਾ ਕ੍ਰਿਸ਼ਨ ਜੀ ਇਹ ਗੱਲਾਂ ਕਰ ਰਹੇ ਸੀ, ਉਸ ਆਦਮੀ ਨੂੰ ਉਸ ਫਕੀਰ ਦੀਆਂ, ਉਸ ਸੰਤ ਦੀਆਂ ਗੱਲਾਂ ਸੁਣ ਕੇ ਵਾਕਿਆ ਹੀ ਮਹਿਸੂਸ ਹੋਇਆ ਕਿ ਇਹ ਜਿਹੜਾ ਜੀਵਨ ਸੀ ਤੇ ਬੜਾ ਅਨਮੋਲ ਸੀ। ਵਾਕਿਆ ਇਹਦੇ ਚੋਂ 18 ਸਾਲ ਇੱਕ ਪਾਸੇ ਕੱਢ ਦਈਏ ਤੇ ਬਚਿਆ ਕੀ? ਤੇ ਜਿਹੜੀ ਚੀਜ਼ ਮੈਂ ਸਿੱਖ ਕੇ 18 ਸਾਲਾਂ 'ਚ ਕਰ ਰਿਹਾ, ਉਹ ਤੇ ਕਿਸ਼ਤੀ ਵੀ ਕਰ ਦਿੰਦੀ ਆ, ਉਹ ਤੇ ਕੰਮ ਮਾਝੀ ਵੀ ਕਰ ਦਿੰਦਾ, ਮਲਾਹ ਵੀ ਕਰ ਦਿੰਦਾ। ਮੈਂ ਤਾਂ ਬੜਾ ਟਾਈਮ ਆਪਦਾ ਗਵਾਇਆ ਇਸ ਚੀਜ਼ ਦੇ ਵਿੱਚ। ਇਹ ਪੀਰਾਂ ਫਕੀਰਾਂ ਕੋਲ ਰਮਜ਼ਾਂ ਹੁੰਦੀਆਂ, ਬੜੇ ਸਹਿਜ ਭਾਵ ਹੁੰਦੇ ਆ, ਕੁਦਰਤ ਦੇ ਵਿੱਚ ਰਮ ਜਾਂਦੇ ਆ, ਸੁਰ ਦੇ ਵਿੱਚ ਸੁਰ ਹੋ ਜਾਂਦੇ ਆ, ਵਹਿਣ ਦੇ ਵਿੱਚ ਵਹਿਣ ਹੋ ਜਾਂਦੇ ਆ, ਸੰਗੀਤ ਦੇ ਵਿੱਚ ਸੰਗੀਤ ਹੋ ਜਾਂਦੇ ਆ, ਰਸ ਦੇ ਵਿੱਚ ਰਸ ਹੋ ਜਾਂਦੇ ਆ, ਸ਼ਬਦਾਂ ਦੇ ਵਿੱਚ ਉਹਨਾਂ ਦੀ ਤਸੀਰ ਹੋ ਜਾਂਦੇ ਆ, ਤਮੀਰ ਹੋ ਜਾਂਦੇ ਆ, ਤਦਬੀਰ ਹੋ ਜਾਂਦੇ ਆ। ਫੇਰ ਇਹ ਜਾ ਕੇ ਕੁਦਰਤ ਨੂੰ ਹਾਸਲ ਕਰਦੇ ਆ ਔਰ ਉਹਦੀ ਕਿਸੇ ਕੰਨੀ ਨੂੰ ਫੜਦੇ ਆ ਤੇ ਸਾਨੂੰ ਕਹਿ ਦਿੰਦੇ ਆ ਕਿ ਆਓ ਮੈਂ ਤੁਹਾਨੂੰ ਚੁੱਕ ਕੇ ਦਿਖਾਉਣਾ ਇਹਦੇ ਥੱਲੇ। ਜੇ ਸਾਡੀ ਅੱਖ ਦੇਖਣ ਵਾਲੀ ਹੁੰਦੀ ਤੇ ਅਸੀਂ ਉਸ ਚੀਜ਼ ਨੂੰ ਦੇਖ ਸਕਦੇ ਹਾਂ, ਅਦਰਵਾਈਜ਼ ਨਹੀਂ ਦੇਖ ਸਕਦੇ।
ਦੋਸਤੋ, ਇੰਨਾ ਔਖਾ ਨਹੀਂ ਗਾ ਜ਼ਿੰਦਗੀ ਨੂੰ ਜੀਣਾ, ਇੰਨਾ ਔਖਾ ਨਹੀਂ ਗਾ ਕਿਸੇ ਚੀਜ਼ ਨੂੰ ਪਾਉਣਾ, ਜਿੰਨਾ ਅਸੀਂ ਔਖਾ ਬਣਾ ਲੈਂਦੇ ਹਾਂ ਔਰ ਜਿੰਨਾ ਅਸੀਂ ਕਿੱਲਦੇ ਹਾਂ। ਮੈਨੂੰ ਗੱਲ ਯਾਦ ਆ ਗਈ, ਉਰਦੂ ਦੇ ਸ਼ਾਇਰ ਸੀ, ਉਰਦੂ ਦੇ ਅਫਸਾਨਾ ਨਿਗਾਰ ਸੀ, ਨਗਮਾ ਨਿਗਾਰ ਸੀ ਮੰਟੋ, ਸਾਦਤ ਹਸਨ ਮੰਟੋ। ਉਸ ਟਾਈਮ ਹੀ ਰਜਿੰਦਰ ਸਿੰਘ ਬੇਦੀ, ਸ਼ਾਇਦ ਮੇਰਾ ਖਿਆਲ ਉਹਨਾਂ ਦਾ ਨਾਂ ਸੀ, ਉਹ ਵੀ ਉਰਦੂ ਦੇ ਨਾਮਵਰ ਸ਼ਾਇਰ ਸੀ, ਕਹਾਣੀਕਾਰ ਸੀ। ਤੇ ਬੇਦੀ ਦੀ ਕਹਾਣੀ ਤੁਸੀਂ, ਇੱਕ ਪਿਕਚਰ ਵੀ ਬਣੀ ਸੀ ਉਹਨਾਂ ਦੀ ਕਹਾਣੀ ਦੇ ਉੱਤੇ, ਇੱਕ ਚਾਦਰ ਮੈਲੀ ਸੀ। ਤੇ ਉਹਨਾਂ ਦੀ ਕਹਾਣੀ ਲਿਖਣ ਦਾ ਅੰਦਾਜ਼ ਬੜਾ ਜ਼ਬਰਦਸਤ ਸੀ। ਤੇ ਉਹ ਜਦੋਂ ਕਹਾਣੀ ਲਿਖਦੇ ਸੀ, ਉਹ ਜਦੋਂ ਸ਼ੁਰੂ ਕਰਦੇ ਸੀ ਕਹਾਣੀ, ਉਹ 10, 15, 20, 30 ਵਰਕੇ ਪਹਿਲੀਆਂ ਲਾਈਨਾਂ ਲਿਖਣ ਜਦੋਂ ਸ਼ੁਰੂ ਕਰਦੇ ਸੀ, ਉਹਨਾਂ ਪਾੜ ਪਾੜ ਸੁੱਟੀ ਜਾਣੇ। ਤੇ ਜਦੋਂ ਮੰਟੋ ਨੇ ਉਹਨਾਂ ਦੇ ਵਰਕੇ ਦੇਖੇ ਇਸ ਤਰ੍ਹਾਂ ਖਿੱਲਰੇ, ਤੇ ਉਹ ਹੱਸ ਪਿਆ। ਤੇ ਬੇਦੀ ਕਹਿੰਦਾ, "ਮੰਟੋ, ਤੂੰ ਹੱਸਿਆ ਕਿਉਂ ਆ?" ਉਹ ਕਹਿੰਦਾ, "ਬੇਦੀ ਸਾਹਿਬ, ਆਹ ਕੀ ਕਰੀ ਜਾਂਦੇ ਜੀ ਤੁਸੀਂ?" ਉਹ ਕਹਿੰਦਾ, "ਮੈਂ ਚਾਹੁੰਦਾ ਕਹਾਣੀ ਦੀ ਸ਼ੁਰੂਆਤ ਕਰਨੀ ਤੇ ਕਹਾਣੀ ਮੇਰੀ ਬੜੇ ਸਹਿਜ ਭਾਵ ਨਾਲ ਸ਼ੁਰੂ ਹੋਵੇ, ਪਰ ਮੈਨੂੰ ਪਹਿਲੇ ਸ਼ਬਦ ਨਹੀਂ ਔੜਦੇ।" ਤੇ ਮੰਟੋ ਕਹਿੰਦਾ, "ਬੇਦੀ, ਜਦੋਂ ਕਹਾਣੀ ਲਿਖੀ ਦੀ ਹੈ ਨਾ, ਬੜੇ ਸਹਿਜ ਭਾਵ ਨਾਲ ਲਿਖੀ ਦੀ, ਕਿੱਲ ਕੇ ਨਹੀਂ ਲਿਖੀ ਦੀ।" ਤੇ ਵਾਕਈ ਜਿਹੜੀਆਂ ਕਹਾਣੀਆਂ ਮੰਟੋ ਨੇ ਲਿਖੀਆਂ, ਉਹਨੇ ਕਿਸੇ ਇਕਾਂਤ 'ਚ ਬਹਿ ਕੇ ਨਹੀਂ ਲਿਖੀਆਂ। ਕਦੀ ਰੋਟੀ ਖਾਂਦਿਆਂ ਲਿਖੀਆਂ, ਕਦੀ ਬੱਚਿਆਂ ਨਾਲ ਖੇਡਦਿਆਂ ਲਿਖੀਆਂ, ਕਦੀ ਕਿਸੇ ਸਫ਼ਰ ਕਰਦਿਆਂ ਲਿਖੀਆਂ, ਟਾਂਗੇ 'ਚ ਬਹਿ ਕੇ ਵੀ ਮੰਟੋ ਕਹਾਣੀ ਲਿਖ ਦਿੰਦਾ ਸੀ। ਇਹ ਸੀ ਸਹਿਜ ਭਾਵ ਲਿਖਣ ਦਾ। ਜਦੋਂ ਸਾਨੂੰ ਇਹ ਚੀਜ਼ ਉਤਰ ਆਉਂਦੀ ਹੈ ਨਾ, ਤੇ ਫਿਰ ਅਸੀਂ ਬਹੁਤ ਕੁਝ ਸਿੱਖ ਜਾਂਦੇ ਹਾਂ। ਹੋ ਸਕਦਾ ਦੋਸਤੋ ਮੇਰੀ ਇਹ ਗੱਲ ਤੁਹਾਡੀ ਪਕੜ 'ਚ ਆ ਗਈ ਹੋਵੇ। ਇੰਨੀ ਕੁ ਗੱਲ ਦੇ ਨਾਲ ਹੀ ਮੈਂ ਅੱਜ ਦੀ ਆਪਣੇ ਇਸ ਵਲੌਗ ਦੀ ਸਮਾਪਤੀ ਕਰਦਾ, ਕਿਉਂਕਿ ਵਲੌਗ ਲੰਮਾ ਹੋ ਜਾਂਦਾ। ਤੇ ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਵਸਦੇ ਜੇ, ਚੜ੍ਹਦੇ ਲਹਿੰਦੇ ਪੰਜਾਬ 'ਚ, ਤੁਹਾਡੇ ਸਾਰਿਆਂ ਲਈ ਮੈਂ ਤੁਹਾਡੀ ਖੁਸ਼ੀ ਦੀ ਕਾਮਨਾ ਕਰਦਾ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।